ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਹੈਗਾ ਪੰਜਾਬ ਕਾਂਗਰਸ ਦੇ ਪ੍ਰਧਾਨ ਨੂੰ ਟਿਕਟ ਦਿੱਤੀ ਗਈ ਹੈ ਰਾਜਾ ਵੜਿੰਗ ਨੂੰ, ਕੀ ਸੋਚਦੇ ਹੋ ਕਿਸ ਤਰ੍ਹਾਂ ਨਾਲ?
ਤੁਹਾਡੇ ਸਾਹਮਣੇ ਹੈ ਕਿ ਵਰਕਰਾਂ 'ਚ ਬੜਾ ਜੋਸ਼ ਹੈ ਔਰ ਕਾਫੀ ਅ, ਪਿਛਲੇ ਪੰਜ ਸੱਤ ਦਸ ਦਿਨਾਂ ਤੋਂ ਬੜਾ ਇੱਕ ਕਨਫਿਊਜ਼ ਜਿਹਾ ਚੱਲ ਰਿਹਾ ਸੀ ਲੁਧਿਆਣਾ ਦੇ ਵਿੱਚ ਕਿ ਟਿਕਟ ਕਿਹਨੂੰ ਮਿਲੇਗੀ। ਬੜਾ ਅੱਛਾ ਕੈਂਡੀਡੇਟ ਹਾਈ ਕਮਾਂਡ ਨੇ ਦਿੱਤਾ ਹੈ ਔਰ ਰਾਜਾ ਵੜਿੰਗ ਜੀ ਜਿਹੜੀ ਇਹ ਲੜਾਈ ਹੈ, ਇਹ ਵਰਕਰਾਂ ਦੀ ਸਪੋਰਟ ਦੇ ਨਾਲ ਮਜ਼ਬੂਤੀ ਨਾਲ ਲੜਨਗੇ ਔਰ ਇਲੈਕਸ਼ਨ ਜਿਹੜਾ ਵਾ ਕਾਂਗਰਸ ਪਾਰਟੀ ਜਿੱਤੇਗੀ।
ਜਿਸ ਤਰ੍ਹਾਂ ਇਹ ਕਿਹਾ ਜਾ ਰਿਹਾ ਸੀਗਾ ਬਾਹਰਲਾ ਕੈਂਡੀਡੇਟ ਜਿਹੜੀ ਦਿੱਤਾ ਜਾਊਗਾ ਜ਼ਿਲ੍ਹੇ ਤੋਂ ਤਾਂ ਵਿਰੋਧ ਕੀਤਾ ਜਾਊ, ਕੁਲਦੀਪ ਸਿੰਘ ਬੈਂਸ ਨੇ ਕਿਹਾ ਸੀ, ਵੱਡੇ ਵੱਡੇ ਲੀਡਰ ਕਹਿ ਰਹੇ ਸੀ, ਲੱਗਦਾ ਨਹੀਂ ਬਾਹਰੋਂ ਉਮੀਦਵਾਰ ਦਿੱਤਾ ਗਿਆ ਕਾਂਗਰਸੀਆਂ ਦੇ ਵਿੱਚ ਮਿਊ
ਨਹੀਂ, ਵੈਦ ਸਾਹਿਬ ਨੇ ਇਹ ਨਹੀਂ ਕਿਹਾ ਕਿ ਅ, ਕਾਂਗਰਸ ਦਾ ਕੋਈ ਬਾਹਰੋਂ ਉਮੀਦਵਾਰ ਆਏਗਾ। ਵੈਦ ਸਾਹਿਬ ਦਾ ਕਹਿਣ ਦਾ ਮਤਲਬ ਇਹ ਸੀਗਾ ਪਾਰਟੀ ਤੋਂ ਬਾਹਰੋਂ ਕੋਈ ਅ, ਬੰਦਾ ਨਾ ਆਏ। ਸੋ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ। ਉਹ ਰਾਜਾ ਵੜਿੰਗ ਜੀ ਤਾਂ ਸਾਡੇ ਪੰਜਾਬ ਦੇ ਕਾਂਗਰਸ ਕਮੇਟੀ ਦੇ ਪ੍ਰਧਾਨ ਹੈ। ਹੁਣ ਮੋਦੀ ਜੀ ਕਿੱਥੇ ਰਹਿੰਦੇ ਆ, ਲੜ ਕਿੱਥੋਂ ਰਹੇ ਆ? ਸਾਡੇ ਰਾਹੁਲ ਜੀ ਦਿੱਲੀ ਤੋਂ ਜਾ ਕੇ ਵਾਇਨਾਡ ਚੋਂ ਲੜ ਰਹੇ ਆ। ਇਹ ਕੋਈ ਇਸ਼ੂ ਨਹੀਂ ਹੈ।
ਤੇ ਇਹ ਨਹੀਂ ਦੂਸਰੀ ਗੱਲ ਇਕੱਠੇ ਜੁਆਇੰਟ ਜੁਆਇੰਟ ਹੋਊਗੀ ਜਾਂ ਜਿਹੜੀ ਤੁਹਾਡੇ ਵਖਰੇਵੇਂ ਨੇ ਆਪਸ ਵਿੱਚ ਕਈ ਨਾ ਕਈ ਗੁੱਸੇ ਨੇ ਵੀ ਉਹ ਕਿਤੇ ਇੱਕ ਮੰਚ ਤੇ ਇਕੱਠੇ ਹੋਣਗੇ ਸਾਰੇ? ਕਾਂਗਰਸ
ਦੇਖੋ, ਰਾਜਾ ਜੀ ਬੜੇ ਐਕਸਪੀਰੀਅੰਸ ਜਿਹੜੇ ਲੀਡਰ ਨੇ, ਬੜੀਆਂ ਵੱਡੀਆਂ ਉਹਨਾਂ ਨੇ ਲੜਾਈਆਂ ਲੜੀਆਂ। ਹਿੰਦੁਸਤਾਨ ਦੇ ਯੂਥ ਕਾਂਗਰਸ ਦਾ ਉਹਨਾਂ ਨੇ ਐਜ਼ ਏ ਪ੍ਰਧਾਨਗੀ ਨੇਤਰਤਵ ਕੀਤਾ ਹੈ ਔਰ ਕੋਈ ਵੀ ਉਹਨਾਂ ਤੋਂ ਬਾਹਰ ਨਹੀਂ ਹੈ। ਅਗਰ ਕਿਸੇ ਨੂੰ ਲੱਗਦਾ ਹੈ, ਹੁਣ ਮੈਂ ਵੀ ਕੈਂਡੀਡੇਟ ਸੀਗਾ ਔਰ ਤੁਹਾਡੇ ਸਾਹਮਣੇ ਹੈ ਕਿ ਇਹ ਇੰਨਾ ਅੱਛਾ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਉਹਨਾਂ ਦੀ ਟਿਕਟ ਦੇ ਉੱਤੇ। ਔਰ ਆਸ਼ੂ ਜੀ ਜਿਹੜੇ ਆ, ਉਹ ਉਹਨਾਂ ਦੀ ਲੜਾਈ ਖੁਦ ਲੜਨਗੇ, ਕਿਉਂਕਿ ਸਵੇਰੇ ਉਹਨਾਂ ਨੇ ਮੈਨੂੰ ਫੋਨ ਕਾਲ ਤੇ ਇਹ ਗੱਲ ਕਹੀ ਕਿ ਸੰਜੇ, ਹੁਣ ਯੂਨਾਈਟਿਡ ਹੋ ਜਾਓ, ਆਪਣਾ ਪਹਿਲਾ ਮਕਸਦ ਜਿਹੜਾ ਵਾ ਕਾਂਗਰਸ ਪਾਰਟੀ ਦੀ ਸੀਟ ਜਿੱਤਣਾ।
ਇਹ ਅਸ਼ੋਕ ਪਰਾਸ਼ਰ ਪੱਪੀ ਨੇ ਤੰਜ ਕੱਸਿਆ ਵੀ ਲੱਡੂ ਮਿਲ ਗਿਆ ਹੁਣ ਇਹਨਾਂ ਨੂੰ, ਕੈਂਡੀਡੇਟ ਇੱਥੋਂ ਤਾਂ ਮਿਲਿਆ ਨਹੀਂ ਹੈਗਾ, ਵੀ ਰਾਜਾ ਵੜਿੰਗ ਨੂੰ ਲਿਆ ਕੇ ਗਿੱਦੜਬਾਹੇ ਤੋਂ ਖੜਾਤਾ, ਗਿੱਦੜਬਾਹੇ ਜਾਣਗੇ ਲੋਕ।
ਦੇਖੋ, ਅ, ਰਾਜਾ ਵੜਿੰਗ ਜੀ ਰਹਿਣਗੇ ਵੀ ਲੁਧਿਆਣੇ। ਦੂਸਰੀ ਗੱਲ ਇਹ ਹੈ ਕਿ ਜਿਹੜੇ ਲੋਕਲ ਰਿਪਰੈਜ਼ੈਂਟ ਕਰਦੇ ਆ ਸਾਡੇ ਕੌਂਸਲਰ, ਅ, ਸਾਡੇ ਹਲਕਾ ਇੰਚਾਰਜ, ਕਿਉਂਕਿ ਪਾਰਲੀਮੈਂਟ ਜਿਹੜਾ ਮੈਂਬਰ ਪਾਰਲੀਮੈਂਟ ਹੁੰਦਾ ਹੈ, ਉਹ ਹਮੇਸ਼ਾ ਹੀ ਕਿਤੇ ਨਾ ਕਿਤੇ ਦਿੱਲੀ ਉਹਦੇ ਉਲਝੇਵੇਂ ਰਹਿੰਦੇ ਆ। ਇਹੋ ਜਿਹਾ ਕੋਈ ਇਸ਼ੂ ਨਹੀਂ ਹੈ। ਅਸੀਂ ਡਟ ਕੇ ਜਿਹੜਾ ਵਾ ਲੋਕਾਂ ਕੋਲ ਵੋਟਾਂ ਵੀ ਮੰਗਾਂਗੇ, ਲੋਕਾਂ ਲੋਕਾਂ ਦੇ ਕੰਮ ਵੀ ਕਰਾਂਗੇ।
ਉਹਨਾਂ ਨੇ ਇਹ ਵੀ ਕਿਹਾ ਜਦੋਂ ਮੰਤਰੀ ਸੀਗੇ, ਟਰਾਂਸਪੋਰਟ ਮੰਤਰੀ ਸੀਗੇ, ਪੱਪੀ ਨੇ ਤੰਜ ਕੱਸਿਆ ਹੈਗਾ ਵੀ ਜਦੋਂ ਮੰਤਰੀ ਸੀਗੇ ਬਾਡੀਆਂ ਰਾਜਸਥਾਨ ਤੋਂ ਲਵਾਈਆਂ, ਐਡਾ ਬੜਾ ਉਹ ਮਸਲਾ ਉਹਨਾਂ ਦਾ ਖੜਾ ਹੈਗਾ ਕਿ ਇਹਨਾਂ ਰੋਜ਼ਗਾਰ ਪੰਜਾਬ ਦੇ ਲੋਕਾਂ ਨੂੰ ਦਿੱਤਾ, ਉਹ ਵੀ ਇਹ ਖੋਲ੍ਹਿਆ ਜਾਣ ਵਾਲੇ, ਇਹ ਤੇ ਵੀ ਉਹ ਤੰਜ ਕੱਸਦੇ ਨਜ਼ਰ ਆਏ ਨੇ।
ਦੇਖੋ, ਪੱਪੀ ਜੀ ਦੇ ਮਨ ਦੇ ਜਿਹੜੇ ਵਿਚਾਰ ਹੈ ਉਹਨਾਂ ਨੂੰ ਅ, ਪਤਾ ਹੋਏਗਾ, ਲੇਕਿਨ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ, ਪੱਪੀ ਜੀ ਨੂੰ ਕਾਂਗਰਸੀਆਂ ਤੇ ਕਟਾਕਸ਼ ਕਰਨ ਦੀ ਬਜਾਏ ਜਾਂ ਦੂਜੀ ਪਾਰਟੀਆਂ ਤੇ ਕਟਾਕਸ਼ ਕਰਨ ਦੀ ਬਜਾਏ ਢਾਈ ਸਾਲਾਂ 'ਚ ਝਾੜੂ ਨੇ ਪੰਜਾਬ 'ਚ ਕੀ ਕੀਤਾ, ਕਿਰਪਾ ਕਰਕੇ ਉਹ ਦੱਸੋ ਲੋਕਾਂ ਨੂੰ, ਉਹ ਦੱਸ ਕੇ ਵੋਟਾਂ ਮੰਗੋ। ਸਾਡੀਆਂ ਗੱਲਾਂ ਕਰਨੀਆਂ ਹੁਣ ਬੰਦ ਕਰ ਦਿਓ। ਦੋ ਹਜ਼ਾਰ ਬਾਈ 'ਚ ਵੀ ਇਲੈਕਸ਼ਨ 'ਚ ਗਏ, ਸੱਤਰ ਸਾਲ 'ਚ ਕਾਂਗਰਸ ਨੇ ਕੀ ਕੀਤਾ? ਯਾਰ, ਹੁਣ ਆਪੋਜੀਸ਼ਨ ਥੋੜ੍ਹੀ ਹੋ ਤੁਸੀਂ, ਐਮ ਐਲ ਏ ਰਹਿ ਲਿਆ, ਨੌ ਦੇ ਨੌ ਐਮ ਐਲ ਏ ਨੇ ਇਹ ਇਸ ਪਾਰਲੀਮੈਂਟ ਹਲਕੇ ਦੇ ਵਿੱਚ, ਅੱਠ ਸੋਰੀ, ਇੱਕ ਅਕਾਲੀ ਦਲ ਤੋਂ ਨੇ।
ਤੇ ਜਦੋਂ ਇਹ ਸਾਰੀਆਂ ਕੌਂਸਟੀਚੁਐਂਸੀਆਂ ਹਾਰਨਗੇ ਤੇ ਰਿਜ਼ਲਟ ਪਤਾ ਲੱਗ ਜਾਣਗੇ। ਪੱਪੀ ਜੀ ਤਾਂ ਆਪਣਾ ਹਲਕਾ ਬਚਾ ਲੈਣ, ਇਹੀ ਗਨੀਮਤ ਉਹਨਾਂ ਵਾਸਤੇ।
ਤੇ ਰਵਨੀਤ ਸਿੰਘ ਬਿੱਟੂ ਨੇ ਵੀ ਕਿਹਾ ਸਾਨੂੰ ਪਹਿਲਾਂ ਹੀ ਪਤਾ ਸੀ ਵੀ ਇਹੀ ਇਹਨਾਂ ਨੂੰ ਦੇਣਾ, ਹੋਰ ਤਾਂ ਬੰਦਾ ਇਹਨਾਂ ਕੋਲ ਕੋਈ ਹੈ ਨਹੀਂਗਾ। ਉਹ ਵੀ ਕਹਿੰਦੇ ਨੇ ਵੀ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਅਸੀਂ ਦੇ ਦਿੰਦੇ ਹਾਂ ਬੰਦਾ ਪਹਿਲਾਂ, ਉਹ ਵੀ ਕਹਿੰਦੇ, ਇਹ ਵੀ ਕਹਿੰਦੇ।
ਬਿੱਟੂ ਜੀ ਸਾਰਾ ਕੋਈ ਭਲੀ ਭਾਂਤੀ ਜਾਣਦੇ ਨੇ, ਫਿਰ ਇਸ ਲੜਾਈ ਦਾ ਐਂਡ we ਉਹਨਾਂ ਨੂੰ ਪਤਾ ਹੋਏਗਾ ਕੀ ਹੋਣ ਵਾਲਾ। ਲੇਕਿਨ ਮਾਤਾ ਰਾਣੀ ਦੀ ਕਿਰਪਾ ਦੇ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ ਹਾਈ ਕਮਾਂਡ ਨੇ ਬੜਾ ਅੱਛਾ ਫੈਸਲਾ ਕੀਤਾ ਔਰ ਕਾਂਗਰਸ ਜਿਹੜੀ ਹੈ ਉਹਨਾਂ ਦੇ ਨਾਲ ਖੜੀ ਹੈ, ਇੱਕ ਇੱਕ ਵਰਕਰ ਨਾਲ ਖੜਾ, ਵੀ ਆਲ are United.
ਕਦੋਂ ਜਦੋਂ ਆ ਰਹੇ ਨੇ ਰਾਜਾ ਵੜਿੰਗ ਜੀ ਇੱਥੇ, ਕਦੋਂ ਆ ਰਹੇ
ਮੇਰਾ ਖਿਆਲ ਹੈ ਕਿ ਅਸੀਂ ਹੁਣ ਗੱਲ ਕਰਾਂਗੇ ਔਰ ਜਿਹੜਾ ਵੀ ਪ੍ਰੋਗਰਾਮ ਬਣੇਗਾ ਤੁਹਾਨੂੰ ਜਲਦੀ ਦੱਸਾਂਗੇ। ਕੱਲ੍ਹ ਜਾਂ ਪਰਸੋਂ ਰਾਜਾ ਜੀ ਐਂਟਰੀ ਕਰ ਜਾਣਗੇ ਲੁਧਿਆਣੇ,
ਤੇ ਵੱਡਾ ਸਵਾਗਤ ਹੋਊਗਾ ਉਹਨਾਂ ਦਾ?
ਤੁਹਾਡੇ ਸਾਹਮਣੇ ਹੋਏਗਾ ਜੀ, ਤੁਸੀਂ ਦੇਖੋਗੇ ਵੀ ਇਹੋ ਜਿਹਾ ਜਲਵਾ ਜਿਹੜਾ ਕਦੇ ਕਿਸੇ ਨੇ ਦੇਖਿਆ ਨਹੀਂ ਹੋਏਗਾ।
ਇਹ ਸਾਰਿਆਂ ਤੋਂ ਲਾਸਟ ਉਮੀਦਵਾਰ ਐਲਾਨੇ ਗਏ ਨੇ, ਪਹਿਲਾਂ ਸਾਰੇ ਐਲਾਨੇ ਜਾ ਚੁੱਕੇ ਨੇ। ਲੱਗਦਾ ਵੀ ਇੱਕ ਸਾਰਿਆਂ ਨੂੰ ਇੱਕ ਹੋਊਗਾ, ਇੱਕ ਮੈਸੇਜ ਹੋਊਗਾ ਵੀ ਇਹੋ ਜਿਹਾ ਕਿਸੇ ਨੇ ਸਵਾਗਤ ਕੀਤਾ ਨਹੀਂ ਹੈਗਾ।
ਬਿੱਟੂ ਜੀ ਪਹਿਲੀ ਵਾਰੀ ਜਦੋਂ ਇਲੈਕਸ਼ਨ ਲੜਨ ਆਏ ਸੀ, ਸਤਾਰਾਂ ਦਿਨ ਸੀ ਟੋਟਲ, ਸੋਲਾਂ ਸਤਾਰਾਂ ਦਿਨ ਤੋਂ ਇਲੈਕਸ਼ਨ ਜਿੱਤ ਗਏ ਸੀਗੇ। ਤੇ ਰਾਜਾ ਵੜਿੰਗ ਜੀ ਕੋਲ ਤਾਂ ਪੂਰਾ ਇੱਕ ਮਹੀਨਾ ਪਿਆ ਤੇ ਪੂਰਾ ਕਾਂਗਰਸ ਜਿਹੜੀ ਹੈ ਜ਼ਮੀਨੀ ਤੌਰ ਤੇ ਬੜੀ ਮਜ਼ਬੂਤ ਹੈ ਔਰ welcome ਇਹੋ ਜਿਹਾ ਕਰਾਂਗੇ ਕਿ ਜਿਹੜਾ ਭਗਵੰਤ ਮਾਨ ਜੀ ਆ ਕੇ ਗਏ ਆ ਸੀਐਮ, ਉਹ ਵੀ ਫੀਕਾ ਪੈ ਜਾਏਗਾ।